ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਅਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਖੰਨਾ ਦੇ ਇੱਕ ਕਾਲਜ ਦੇ ਵਿੱਚ ਇੰਟਰਜ਼ੋਨਲ ਯੂਥ ਫੈਸਟੀਵਲ ਦੌਰਾਨ ਸ਼ਿਰਕਤ ਕੀਤੀ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਦੱਸਿਆ ਕਿ ਕਾਲਜ ਇੱਕ ਸੌ ਸਤਾਰਾਂ ਸਾਲ ਪੁਰਾਣਾ ਹੈ ਤੇ ਇੱਥੋਂ ਪੜ੍ਹੇ ਹੋਏ ਵਿਦਿਆਰਥੀ ਉੱਚੇ ਅਹੁਦਿਆਂ ਤੇ ਗਏ ਨੇ ਤੇ ਡਾਕਟਰ, ਇੰਜੀਨੀਅਰ ਤੇ ਸਿਆਸਤਦਾਨ ਤੱਕ ਬਣੇ ਨੇ।
ਕਰਦਾ। ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਜਿਹੜਾ ਸਾਡਾ ਇੱਕ ਸੌ ਸਤਾਰਾਂ ਸਾਲ ਪੁਰਾਣਾ, ਜਿਹੜੇ ਸਾਡੇ ਪ੍ਰੈਸਟੀਜੀਅਸ ਇੰਸਟੀਟਿਊਟਸ ਨੇ, ਜਿਹਦੇ 'ਚ ਏਐਸ ਜਿਹੜਾ ਸਾਡਾ ਇੱਕ ਬ੍ਰਾਂਡ ਹੈ, ਏਐਸ ਜਿਹੜੀ ਮੈਨੇਜਮੈਂਟ, ਇਹਦੇ ਥੱਲੇ ਚਾਰ ਕਾਲਜਸ, ਤਿੰਨ ਸਕੂਲਸ ਚੱਲਦੇ ਨੇ ਔਰ ਬਹੁਤ ਵੱਡੇ ਲੈਵਲ ਦੇ ਉੱਤੇ ਅਸੀਂ ਇਹ ਕਿਤੇ ਅੱਜ ਦੇ ਨਹੀਂ, ਇੱਕ ਸੌ ਸਤਾਰਾਂ ਸਾਲ ਪੁਰਾਣੇ ਚੱਲਦੇ ਇੰਸਟੀਟਿਊਟਸ ਨੇ। ਸੱਤ ਤੋਂ ਅੱਠ ਹਜ਼ਾਰ ਦੇ ਕਰੀਬ ਬੱਚਾ ਇਸ ਸਮੇਂ ਕਰੰਟ ਉਰੇ ਸਟੱਡੀ ਕਰ ਰਿਹਾ, ਪੜ੍ਹ ਰਿਹਾ ਔਰ ਉਰੇ ਦੇ ਪੜ੍ਹੇ ਹੋਏ ਬੱਚੇ ਕੋਈ ਆਈਏਐਸ, ਕੋਈ ਆਈਪੀਐਸ, ਡਾਕਟਰ, ਪੀਐਚਡੀ ਹੋਲਡਰ, ਕਿੱਥੇ ਕਿੱਥੇ ਤੱਕ ਨਹੀਂ ਪਹੁੰਚੇ ਔਰ ਬਹੁਤ ਵੱਡੇ ਲੈਵਲ ਤੇ। ਈਵਨ then ਕਿ ਭਗਤ ਪੂਰਨ ਸਿੰਘ ਜੀ ਕਿੱਡੇ ਵੱਡੇ, ਮਤਲਬ ਕਿ ਉਹਨਾਂ ਤੋਂ ਉਸ ਤੋਂ ਵੱਡਾ ਕੌਣ ਹੋਊਗਾ, ਉਹ ਵੀ ਭਗਤ ਪੂਰਨ ਸਿੰਘ ਜੀ ਵੀ ਇਸ ਇੰਸਟੀਚਿਊਟ ਦੇ ਵਿੱਚ ਜਾਣੀ ਕਿ ਆਪਣੀ ਤਾਲੀਮ ਹਾਸਲ ਕਰਕੇ ਗਏ ਨੇ। ਸੋ ਮੈਂ ਅੱਜ ਉਰੇ ਪਹੁੰਚਣ ਤੇ ਸਾਡੇ party president, cabinet minister Shri Aman Arora ji ਦਾ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਅੱਜ ਖੰਨਾ ਦੀ ਧਰਤੀ ਵਿਖੇ, ਕਿਉਂਕਿ ਮੇਰੀ ਆਪਣੀ ਕਨਸਟੀਟੂਐਂਸੀ ਹੈ, ਮੈਂ ਇਹਨਾਂ ਦਾ ਉਰੇ ਪਹੁੰਚਣ ਤੇ welcome ਵੀ ਕਰਦਾ।
ਇਸ ਮੌਕੇ ਭਾਜਪਾ ਦੇ ਉੱਪਰ ਨਿਸ਼ਾਨਾ ਸਾਧਦੇ ਹੋਏ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਨੇ ਜਿਵੇਂ ਹੋਰ ਸੰਸਥਾਵਾਂ ਤੇ ਕਬਜ਼ਾ ਕਰਕੇ ਉਹਨਾਂ ਦੀ ਪਛਾਣ ਮਿਟਾਈ ਹੈ, ਉਸੇ ਤਰ੍ਹਾਂ ਹੁਣ ਪੰਜਾਬ ਯੂਨੀਵਰਸਿਟੀ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਹਨਾਂ ਇੱਥੋਂ ਤੱਕ ਆਖ ਦਿੱਤਾ ਹੈ ਕਿ ਭਾਜਪਾ ਨੂੰ ਚਾਹੀਦਾ ਹੈ ਕਿ ਉਹ ਅੱਗ ਨਾਲ ਨਾ ਖੇਡੇ, ਨਹੀਂ ਤਾਂ ਨੁਕਸਾਨ ਉਸ ਦਾ ਹੀ ਹੋਏਗਾ।
ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਦੇ ਨਾਲ, ਉਹਨਾਂ ਦੀ ਅਣਖ ਦੇ ਨਾਲ ਵਾਰ-ਵਾਰ ਉਹਨੂੰ ਵੰਗਾਰਿਆ ਜਾਂਦਾ ਹੈ ਕੇਂਦਰ ਸਰਕਾਰ ਵੱਲੋਂ, ਭਾਜਪਾ ਵੱਲੋਂ। ਸਮੇਂ-ਸਮੇਂ ਸਿਰ ਬਾਂਹ ਮਰੋੜ ਕੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਦੀ ਅਣਖ ਨੂੰ ਸੱਟ ਮਾਰੀ ਜਾਵੇ। ਮੈਂ ਸਮਝਦਾ ਕਿ ਪੰਜਾਬ ਯੂਨੀਵਰਸਿਟੀ ਇਕੱਲੇ ਪੰਜਾਬ ਜਾਂ ਚੰਡੀਗੜ੍ਹ ਦਾ ਨਹੀਂ, ਪੂਰੇ ਮੁਲਕ ਦਾ ਇੱਕ ਮਾਣ ਮੱਤਾ ਇੰਸਟੀਚਿਊਟ ਹੈ, ਬੜਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ ਔਰ ਉਹਦੇ ਜੱਦੀ ਪੁਸ਼ਤੀ ਮੁੱਦਤਾਂ ਤੋਂ, ਸਦੀਆਂ ਤੋਂ ਜੋ ਉਹਨਾਂ ਦੇ ਸਿਸਟਮਸ ਬਣੇ ਹੋਏ ਨੇ, ਉਹਨਾਂ ਨੂੰ ਢਹਿ ਢੇਰੀ ਕਰਕੇ ਨਵੇਂ ਆਪਦੇ ਨਾਦਰਸ਼ਾਹੀ ਹੁਕਮ ਜਾਰੀ ਕਰ ਰਹੇ ਨੇ ਉਹ ਤੇ ਕਬਜ਼ਾ ਕਰਨ ਦੇ ਲਈ। ਜਿਵੇਂ ਬਾਕੀ ਇੰਸਟੀਟਿਊਸ਼ਨਸ ਕੇਂਦਰ ਸਰਕਾਰ ਨੇ, ਭਾਜਪਾ ਨੇ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਖਤਮ ਕਰ ਦਿੱਤੀਆਂ, ਮੈਂ ਸਮਝਦਾ ਕਿ ਇਹ ਉਹਨਾਂ ਵੱਲੋਂ ਇੱਕ ਹੋਰ ਕੋਸ਼ਿਸ਼ ਸੀਗੀ, ਪਰ ਇਹਨੂੰ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਪੰਜਾਬ ਨੇ, ਪੰਜਾਬ ਦੇ ਵਿਦਿਆਰਥੀਆਂ ਨੇ, ਇੰਟੈਲੈਕਚੁਅਲਸ ਨੇ, ਪਾਰਟੀਆਂ ਨੇ, ਪੰਜਾਬ ਸਰਕਾਰ ਨੇ, ਸਾਰਿਆਂ ਨੇ ਦਿੱਤਾ, ਮੀਡੀਆ ਨੇ ਬਹੁਤ ਵੱਡਾ ਸਾਥ ਦਿੱਤਾ। ਤੇ ਕੱਲ ਜਿਸ ਤਰੀਕੇ ਦਾ ਅਤਿਆਚਾਰ ਕੀਤਾ ਗਿਆ, ਡਾਂਗਾਂ ਵਰ੍ਹਾਈਆਂ ਗਈਆਂ ਪੱਤਰਕਾਰਾਂ ਦੇ ਉੱਪਰ, ਸਟੂਡੈਂਟਸ ਦੇ ਉੱਪਰ, ਅਤਿਅੰਤ ਨਿੰਦਣਯੋਗ ਹੈ। ਪਰ ਮੈਂ ਕੇਂਦਰ ਨੂੰ ਸਪਸ਼ਟ ਕਰ ਦੇਣਾ ਚਾਹੂੰਗਾ ਕਿ ਇਹੋ ਜਿਹੀਆਂ ਤੁਸੀਂ ਅੱਗਾਂ ਦੇ ਨਾਲ ਖੇਡਣ ਵਾਲਾ ਕੰਮ ਨਾ ਕਰੋ, ਜੇ ਖੇਡੋਗੇ ਤੇ ਨੁਕਸਾਨ ਤੁਹਾਡਾ ਹੀ ਹੋਊਗਾ। ਸੋ ਇਸ ਕਰਕੇ ਇਹ ਇਹਨਾਂ ਚੀਜ਼ਾਂ ਤੋਂ ਵਰਜ ਨੂੰ ਵਰਜਿਤ ਕਰੋ ਔਰ ਇਹ ਅੱਗੇ ਤੋਂ ਇਹੋ ਜਿਹੀ ਚੀਜ਼ਾਂ ਬਰਦਾਸ਼ਤ ਨਹੀਂ ਹੋਣਗੀਆਂ।
Jagbani ਟੀਵੀ ਲਈ ਵਿਪਿਨ ਭਾਰਦਵਾਜ ਦੀ ਰਿਪੋਰਟ।